ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel O Punjab ਦੇ ਵਿੱਚ। ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਮਸ਼ਹੂਰ ਪੰਜਾਬੀ ਸਿੰਗਰ harf cheema ਦੀ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਸੋਹਣੇ Song Punjab ਦੇ ਲੋਕਾਂ ਦੀ ਝੋਲੀ ਪਾਏ। ਜਦੋਂ ਵੀ Punjab ਉੱਤੇ ਕੋਈ ਵਿਪਤਾ ਆਈ, ਚਾਹੇ ਉਹ ਕਿਸਾਨੀ ਨੂੰ ਲੈ ਕੇ ਹੋਵੇ ਜਾਂ ਫਿਰ ਹੜ੍ਹਾਂ ਨੂੰ ਲੈ ਕੇ ਹੋਵੇ, ਇਹ ਬੰਦਾ Punjab ਦੇ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਂਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ harf cheema ਦੇ ਪਰਿਵਾਰਕ ਪਿਛੋਕੜ ਦੀ, ਉਹਨਾਂ ਦੇ ਕਲਾਕਾਰ ਬਣਨ ਦੇ ਸਫ਼ਰ ਦੀ, ਉਹਨਾਂ ਦੇ ਵਿਆਹ ਦੀ ਤੇ ਨਾਲ ਹੀ ਉਹਨਾਂ ਨਾਲ ਜੁੜੀਆਂ ਹੋਰ ਵੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ harf cheema ਦਾ ਜਨਮ ਜ਼ਿਲ੍ਹਾ ਸੰਗਰੂਰ, ਤਹਿਸੀਲ ਮਲੇਰਕੋਟਲਾ ਦੇ ਪਿੰਡ ਚੀਮਾ ਮੰਡੀ ਦੇ ਵਿੱਚ ਹੋਇਆ। ਇਹਨਾਂ ਦੇ ਪਿੰਡ ਨੂੰ ਨਾਨਕਸਰ ਚੀਮਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹਨਾਂ ਦਾ ਜਨਮ ਤੇਰਾਂ ਸਤੰਬਰ ਉੱਨੀ ਸੌ ਸਤਾਸੀ ਨੂੰ ਹੋਇਆ ਸੀ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਅਠੱਤੀ ਸਾਲ ਹੋ ਚੁੱਕੀ ਹੈ ਤੇ ਇਹਨਾਂ ਦੇ ਸਰੀਰ ਦੀ ਲੰਬਾਈ ਪੰਜ ਫੁੱਟ ਸੱਤ ਇੰਚ ਦੇ ਲਗਭਗ ਹੈ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਅਸਲ ਨਾਂ ਰੱਖਿਆ ਸੀ ਹਰਵਿੰਦਰ ਸਿੰਘ, ਪਰ ਸਕੂਲ ਕਾਲਜ ਦੇ ਵਿੱਚ ਪੜ੍ਹਦਿਆਂ ਇਹਨਾਂ ਦੇ ਯਾਰ ਦੋਸਤ ਇਹਨਾਂ ਨੂੰ ਇਹਨਾਂ ਦੇ ਪਿੰਡ ਦੇ ਨਾਂ ਚੀਮਾ ਨਾਲ ਬੁਲਾਉਂਦੇ ਸੀ। ਇਸ ਤੋਂ ਬਿਨਾਂ ਬਚਪਨ ਤੋਂ ਹੀ ਇਹਨਾਂ ਨੂੰ ਕਵਿਤਾਵਾਂ ਵਗੈਰਾ ਲਿਖਣ ਦਾ ਸ਼ੌਂਕ ਰਿਹਾ। ਜਦੋਂ ਇਹ ਕਵਿਤਾਵਾਂ ਵਿੱਚ ਆਪਣਾ ਨਾਂ ਪਾਉਣ ਦੀ ਕੋਸ਼ਿਸ਼ ਕਰਦੇ ਤਾਂ ਉਹ ਕਵਿਤਾ ਦੀ ਲਾਈਨ ਦੇ ਹਿਸਾਬ ਨਾਲ ਫਿੱਟ ਨਹੀਂ ਬੈਠਦਾ ਸੀ। ਐਦਾਂ ਹੀ ਇਹ ਉਹਨਾਂ ਦਿਨਾਂ ਦੇ ਵਿੱਚ ਸੁਰਜੀਤ ਪਾਤਰ ਨੂੰ ਮਿਲਣ ਜਾਂਦੇ ਰਹਿੰਦੇ ਸੀ। ਇੱਕ ਵਾਰ ਸੁਰਜੀਤ ਪਾਤਰ ਸਾਹਿਬ ਨੇ ਕਿਹਾ ਕਿ ਕਵਿਤਾ ਦੇ ਹਿਸਾਬ ਨਾਲ ਤੂੰ ਹੋਰ ਕੋਈ ਨਾਮ ਰੱਖ, ਹਰਵਿੰਦਰ ਨਾਂ ਤੇਰਾ ਕਾਫੀ ਵੱਡਾ ਹੈ, ਕਵਿਤਾ ਦੀਆਂ ਲਾਈਨਾਂ ਦੇ ਵਿੱਚ ਫਿੱਟ ਨਹੀਂ ਆਉਂਦਾ। ਸੋ ਉਦੋਂ ਸੁਰਜੀਤ ਪਾਤਰ ਉਹਨਾਂ ਨੇ ਆਪਣੀ ਕਿਤਾਬ ਹਵਾ ਵਿੱਚ ਲਿਖੇ ਹਰਫ ਚੋਂ ਇਹਨਾਂ ਨੂੰ ਹਰਫ ਦਾ ਨਾਂ ਦਿੱਤਾ। ਉਦੋਂ ਤੋਂ ਹੀ ਇਹਨਾਂ ਨੇ ਆਪਣਾ ਨਾਂ as a artist Harf Cheema ਰੱਖ ਲਿਆ। ਬਾਕੀ ਇਹਨਾਂ ਦਾ ਪਰਿਵਾਰਕ ਗੋਤ ਹੈ ਔਲਖ। ਹੁਣ ਜੇ ਗੱਲ ਕਰੀਏ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ, ਤਾਂ ਇਹਨਾਂ ਦੇ ਪਿਤਾ ਜੀ ਤਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਦੇ ਪਿੰਡ ਵਾਲੇ ਘਰ 'ਚ ਇਹਨਾਂ ਦੇ ਮਾਤਾ ਜੀ ਤੇ ਇਹਨਾਂ ਦਾ ਭਰਾ ਰਹਿੰਦੇ ਨੇ। ਬਾਕੀ harf cheema ਆਪਣੀ ਘਰਵਾਲੀ ਨਾਲ ਚੰਡੀਗੜ੍ਹ ਰਹਿੰਦਾ ਹੈ, ਪਰ ਅਕਸਰ ਹੀ ਇਹ ਆਪਣੇ ਪਿੰਡ ਗੇੜਾ ਮਾਰਦੇ ਰਹਿੰਦੇ ਨੇ। ਜਦੋਂ ਵੀ ਪਿੰਡ ਦੇ ਵਿੱਚ ਕੋਈ ਮੇਲਾ ਜਾਂ ਟੂਰਨਾਮੈਂਟ ਵਗੈਰਾ ਹੁੰਦਾ ਹੈ ਤਾਂ ਇਹ ਆਪਣੇ ਪਿੰਡ ਜ਼ਰੂਰ ਆਉਂਦੇ ਨੇ, ਆਪਣੇ ਪਿੰਡ ਦੇ ਲੋਕਾਂ ਨਾਲ ਹੱਸ ਕੇ ਮਿਲਦੇ ਵਿਚਰਦੇ ਨੇ। ਚੀਮਾ ਮੰਡੀ ਪਿੰਡ ਦੇ ਵਾਰਡ ਨੰਬਰ ਚਾਰ ਦੇ ਵਿੱਚ ਇਹਨਾਂ ਦਾ ਜੱਦੀ ਘਰ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਦਾਦਾ ਜੀ ਸਰਦਾਰ ਜੀਤ ਸਿੰਘ ਪੰਚਾਇਤ ਚੀਮਾ ਮੰਡੀ ਦੇ ਮੈਂਬਰ ਵੀ ਰਹੇ ਤੇ ਪ੍ਰਧਾਨ ਵੀ ਰਹਿ ਚੁੱਕੇ ਨੇ। ਸੋ harf cheema ਇੱਕ ਕਿਸਾਨ ਪਰਿਵਾਰ, ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਜ਼ਮੀਨ ਜਾਇਦਾਦ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦੀ ਤਿੰਨ ਸੌ ਵਿੱਘੇ ਤੋਂ ਉੱਤੇ ਦੀ ਜ਼ਮੀਨ ਹੈ। ਸੋ ਇਹ ਇੱਕ ਚੰਗੇ ਤਕੜੇ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਹੁਣ ਜੇ ਗੱਲ ਕਰੀਏ ਇਹਨਾਂ ਦੇ ਵਿਆਹ ਬਾਰੇ ਤਾਂ harf cheema ਦਾ ਵਿਆਹ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜੈਸਮੀਨ ਕੌਰ ਚੀਮਾ ਨਾਲ ਹੋਇਆ। ਜੇ ਇਹਨਾਂ ਦੀ ਪੜ੍ਹਾਈ ਬਾਰੇ ਗੱਲਬਾਤ ਕਰੀਏ ਤਾਂ ਇਹਨਾਂ ਨੇ ਅਕਾਲ ਅਕੈਡਮੀ ਚੀਮਾ ਤੋਂ ਆਪਣੇ ਸਕੂਲ ਦੀ ਪੜ੍ਹਾਈ ਪੂਰੀ ਕੀਤੀ। ਉਸ ਤੋਂ ਬਾਅਦ ਇਹ ਆਪਣੀ ਮਾਸੀ ਦੇ ਮੁੰਡੇ ਨਾਲ ਚੰਡੀਗੜ੍ਹ ਪੜ੍ਹਨ ਚਲੇ ਗਏ। ਉੱਥੇ ਇਹਨਾਂ ਨੇ ਚੰਡੀਗੜ੍ਹ ਗਰੁੱਪ ਆਫ ਕਾਲਜਸ ਲਾਂਡਰਾ ਤੋਂ ਗ੍ਰੈਜੂਏਸ਼ਨ ਕੀਤੀ। ਉੱਥੇ ਪੰਜਾਬੀ ਗਾਇਕ ਸ਼ੈਰੀ ਮਾਨ ਵੀ ਉਹਨਾਂ ਦੇ ਕਲਾਸਮੇਟ ਰਹੇ। ਤੁਹਾਨੂੰ ਦੱਸ ਦਈਏ ਕਿ ਗਾਉਣ ਦਾ ਤੇ ਲਿਖਣ ਦਾ ਸ਼ੌਂਕ harf cheema ਨੂੰ ਬਚਪਨ ਤੋਂ ਹੀ ਰਿਹਾ। ਸਕੂਲ ਤੇ ਕਾਲਜ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਜਾਂ ਐਕਟੀਵਿਟੀ ਹੋਣੀ ਤਾਂ ਇਹ ਗੀਤ ਜ਼ਰੂਰ ਗਾਉਂਦੇ ਸੀ। ਕਿਤੇ ਨਾ ਕਿਤੇ ਇਹ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਿੰਗਰ ਹੀ ਬਣਨਾ ਚਾਹੁੰਦੇ ਸੀ। ਬਾਕੀ ਇਹਨਾਂ ਦੇ ਯਾਰਾਂ ਦੋਸਤਾਂ ਨੇ ਵੀ ਇਹਨਾਂ ਨੂੰ ਸਿੰਗਿੰਗ ਲਾਈਨ ਦੇ ਵਿੱਚ ਆਉਣ ਲਈ ਬਹੁਤ ਹੌਸਲਾ ਦਿੱਤਾ। ਉਹ ਜਦੋਂ harf cheema ਦੀ ਆਵਾਜ਼ ਸੁਣਦੇ ਸੀ ਤਾਂ ਉਸ ਨੂੰ ਕਹਿੰਦੇ ਸੀ ਕਿ ਕੋਈ ਗੀਤ ਗੂਤ ਰਿਕਾਰਡ ਕਰਵਾ, ਤੇਰੀ ਆਵਾਜ਼ ਘੈਂਟ ਹੈ। ਸੋ ਇੱਦਾਂ ਕਰਦੇ ਕਰਾਂਦੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ harf cheema ਨੇ ਆਪਣਾ ਪਹਿਲਾ Song ਸੀ ਕੇ ਗੁੱਚੀ ਰਿਲੀਜ਼ ਕੀਤਾ, ਜੋ ਕਿ ਸੁਪਰ ਡੁਪਰ ਹਿੱਟ ਰਿਹਾ। ਇਸ ਗਾਣੇ ਦੇ ਬੋਲ ਸੀ, ਸੀ ਕੇ ਜੁੱਤੀ ਪਾਉਣ ਵਾਲੀਏ ਡਰਨਾ ਪਿੰਡ ਦਿਆਂ ਰਾਹਾਂ ਤੋਂ। ਉਹਨਾਂ ਦੇ ਇਸ ਪਹਿਲੇ ਗੀਤ ਨੂੰ ਹੀ ਲੋਕਾਂ ਨੇ ਕਾਫੀ ਪਸੰਦ ਕੀਤਾ ਸੀ। ਪਰ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਤਾਂ ਇਹਨਾਂ ਨੇ ਗਾਉਣਾ ਛੱਡਣ ਦੀ ਸੋਚ ਲਈ ਸੀ, ਪਰ ਫਿਰ ਇਹਨਾਂ ਦੇ ਯਾਰਾਂ ਦੋਸਤਾਂ ਤੇ ਪੰਜਾਬੀ ਗਾਇਕ ਸ਼ੈਰੀ ਮਾਨ ਨੇ ਇਹਨਾਂ ਨੂੰ ਸਮਝਾਇਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਦੂਜਾ Song ਹੰਝੂ ਰਿਲੀਜ਼ ਕੀਤਾ, ਜਿਸ ਦੇ ਬੋਲ ਨੇ ਹੰਝੂ ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ। ਉਹਨਾਂ ਦਾ ਇਹ ਦੂਜਾ ਗੀਤ ਵੀ ਸੁਪਰ ਡੁਪਰ ਹਿੱਟ ਰਿਹਾ ਸੀ। ਇਸ ਗੀਤ ਦੇ ਹਿੱਟ ਹੋਣ ਨਾਲ ਇਹਨਾਂ ਦਾ ਨਾਂ ਪੂਰੇ Punjab ਦੇ ਵਿੱਚ ਮਸ਼ਹੂਰ ਹੋ ਚੁੱਕਿਆ ਸੀ। ਇਹਨਾਂ ਦੇ ਲਾਈਵ ਪ੍ਰੋਗਰਾਮ ਬੁੱਕ ਹੋਣੇ ਸ਼ੁਰੂ ਹੋ ਗਏ ਸੀ। ਸਮੇਂ ਦੇ ਨਾਲ ਨਾਲ ਇਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਸ਼ੋਅ ਲੱਗਣ ਲੱਗ ਪਏ। ਉਸ ਤੋਂ ਬਾਅਦ ਤਾਂ ਫਿਰ ਇਹ Punjab ਦੇ ਲੋਕਾਂ ਦੀ ਝੋਲੀ ਦੇ ਵਿੱਚ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਗੀਤ ਪਾਉਂਦੇ ਰਹੇ। ਜੇ ਇਹਨਾਂ ਦੇ ਕੁਝ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਟਿੱਬੇ ਵਾਲਾ ਜੱਟ, jattwaad, gym, ਗੱਲਬਾਤ, ਸ਼ਿਕਾਰ, ਯਾਰੀਆਂ, ਲਵ ਮੈਰਿਜ, ਜੁਦਾ, defender, halla gulla ਤੇ ਵਹਿਮ ਜਿਹੇ ਸੁਪਰ ਹਿੱਟ ਗੀਤ ਇਹ ਰਿਲੀਜ਼ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ harf cheema ਦੇ ਪਹਿਲੇ Song ਦੀ ਪ੍ਰਮੋਸ਼ਨ ਇਹਨਾਂ ਦੇ ਯਾਰ ਸ਼ੈਰੀ ਮਾਨ ਨੇ ਕੀਤੀ ਸੀ। ਫਿਰ ਇਹ ਗੀਤ ਐਮ ਪੀ ਥ੍ਰੀ ਵਾਲਿਆਂ ਨਾਲ ਵੀ ਕੰਮ ਕਰਦੇ ਰਹੇ। ਉਦੋਂ ਇਹ ਗੁਰੀ ਤੇ ਜੱਸ ਮਾਣਕ ਜਿਹੇ ਕਲਾਕਾਰਾਂ ਨਾਲ ਰਲ ਕੇ ਕੰਮ ਕਰਦੇ ਰਹੇ। ਕਈ ਗੀਤ ਇਹਨਾਂ ਨੇ ਐਮ ਪੀ ਥ੍ਰੀ YouTube channel 'ਤੇ ਰਿਲੀਜ਼ ਕੀਤੇ ਤੇ ਹੁਣ ਵੀ ਇਹ ਜ਼ਿਆਦਾਤਰ ਇਸੇ ਚੈਨਲ 'ਤੇ ਗੀਤ ਰਿਲੀਜ਼ ਕਰਦੇ ਨੇ। ਜੇ ਇਹਨਾਂ ਦੇ ਫਿਲਮੀ ਸਫ਼ਰ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਆਪਣੀ ਪਹਿਲੀ ਪੰਜਾਬੀ ਫਿਲਮ ਜੱਜ ਸਿੰਘ ਐਲ ਐਲ ਬੀ ਦੇ ਵਿੱਚ ਰਵਿੰਦਰ ਗਰੇਵਾਲ ਨਾਲ ਕੰਮ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਤਿੰਦਰ ਸਰਤਾਜ ਦੀ ਫਿਲਮ ਕਲੀ ਜੋਟਾ ਦੇ ਵਿੱਚ ਕੰਮ ਕੀਤਾ। ਫਿਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਪੰਜਾਬੀ ਫਿਲਮ ਗੈਂਗਲੈਂਡ ਦੇ ਵਿੱਚ ਵੀ ਨਜ਼ਰ ਆਏ। ਸੋ ਗਾਉਣ ਦੇ ਨਾਲ ਨਾਲ ਇਹਨਾਂ ਦੀ ਐਕਟਿੰਗ ਵੀ ਬਹੁਤ ਵਧੀਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧੀਆ ਵਧੀਆ ਗਾਣਿਆਂ ਦੇ ਨਾਲ ਨਾਲ ਵਧੀਆ ਵਧੀਆ ਫਿਲਮਾਂ ਵੀ ਰਿਲੀਜ਼ ਕਰਦੇ ਰਹਿਣਗੇ। ਹੁਣ ਜੇ ਗੱਲ ਕਰੀਏ harf cheema ਦੇ ਸ਼ੌਂਕ ਬਾਰੇ ਤਾਂ ਇਹਨਾਂ ਨੂੰ ਗਾਉਣ ਤੇ ਲਿਖਣ ਤੋਂ ਬਿਨਾਂ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਹੈ। ਆਪਣੇ ਪਰਿਵਾਰ ਦੇ ਵਿੱਚ ਬੈਠਣਾ ਉੱਠਣਾ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਇਹਨਾਂ ਨੂੰ ਚੰਗੀਆਂ ਲੱਗਦੀਆਂ ਨੇ। ਆਪਣੇ ਸਰੀਰ ਦੀ ਫਿਟਨੈਸ ਲਈ ਇਹ ਜਿੰਮ ਵੀ ਲਾਉਂਦੇ ਨੇ। ਮਹਿੰਗੀਆਂ ਤੇ ਵੱਡੀਆਂ ਕਾਰਾਂ ਰੱਖਣ ਦਾ ਵੀ ਇਹ ਸ਼ੌਂਕ ਰੱਖਦੇ ਨੇ। ਇਹਨਾਂ ਨੂੰ ਘੋੜਿਆਂ ਨਾਲ ਵੀ ਕਾਫੀ ਪਿਆਰ ਹੈ ਤੇ ਕੁੱਤੇ ਪਾਲਣ ਦੇ ਵੀ ਇਹ ਸ਼ੌਕੀਨ ਨੇ। ਬਾਕੀ ਕਿਸਾਨੀ ਨਾਲ ਇਹਨਾਂ ਨੂੰ ਸ਼ੁਰੂ ਤੋਂ ਹੀ ਬੜਾ ਪਿਆਰ ਹੈ। ਦਿੱਲੀ ਕਿਸਾਨ ਅੰਦੋਲਨ ਦੇ ਵਿੱਚ harf cheema ਨੇ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਇਆ। ਉੱਥੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਨੂੰ, ਨੌਜਵਾਨਾਂ ਨੂੰ ਵੱਧ ਤੋਂ ਵੱਧ ਕਿਸਾਨ ਅੰਦੋਲਨ ਨਾਲ ਜੋੜਿਆ। ਉਹਨਾਂ ਨੇ ਕਿਸਾਨ ਅੰਦੋਲਨ ਦੇ ਸੰਬੰਧ ਦੇ ਵਿੱਚ ਕਈ ਗੀਤ ਬਣਾਏ ਤੇ ਰਿਲੀਜ਼ ਕੀਤੇ, ਜੋ ਕਿ ਲੋਕਾਂ ਦੇ ਵਿੱਚ ਤੇ ਅੰਦੋਲਨ ਦੇ ਵਿੱਚ ਜੋਸ਼ ਭਰਨ ਦਾ ਕੰਮ ਕਰਦੇ ਰਹੇ।
ਇਸ ਤੋਂ ਬਿਨਾਂ ਹੁਣ ਜਦੋਂ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਹੜ੍ਹ ਆਏ, ਤਾਂ ਹੁਣ ਵੀ harf cheema Punjab ਦੇ ਲੋਕਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ, ਪਿੰਡ-ਪਿੰਡ ਜਾ ਕੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਨੂੰ ਰਾਸ਼ਨ ਤੇ ਜ਼ਰੂਰੀ ਸਮੱਗਰੀ ਵੰਡ ਰਹੇ ਨੇ। ਸੋ ਇੱਦਾਂ harf cheema ਇੱਕ ਵਧੀਆ ਕਲਾਕਾਰ ਹੋਣ ਦੇ ਨਾਲ ਨਾਲ ਇੱਕ ਵਧੀਆ ਸ਼ਖਸੀਅਤ ਦਾ ਮਾਲਕ ਵੀ ਹੈ, ਜੋ ਕਿ ਆਪਣੀ ਕੌਮ ਨਾਲ ਹਮਦਰਦੀ ਰੱਖਦਾ ਹੈ। ਤੁਹਾਨੂੰ harf cheema ਦਾ ਕਿਹੜਾ ਗੀਤ ਸਭ ਤੋਂ ਜ਼ਿਆਦਾ ਪਸੰਦ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।